ਹੋ ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਬਾਬੇ ਬੁੱਢਣ ਸ਼ਾਹ ਜੀ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਜੇ ਰਹਿਮਤ ਹੋ ਗਈ ਤੇਰੇ ਤੇ, ਹੋ ਜੇ ਰਹਿਮਤ ਹੋ ਗਈ ਤੇਰੇ ਤੇ, ਥਾਂ ਥਾਂ ਤੇ ਨਵਾਜ਼ਿਆ ਜਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਬਾਬੇ ਬੁੱਢਣ ਸ਼ਾਹ।
ਜੈ ਪੀਰਾਂ ਦੀ, ਜੈ ਬਾਬਾ ਅਮਾਮਦੀਨ ਸ਼ਾਹ, ਜੈ ਬਾਬਾ ਫਜਲੇ ਸ਼ਾਹ। ਰੋਜ਼ਾ ਸਾਹਿਬ, ਸਭ ਤੋਂ ਪਹਿਲਾਂ ਮੈਂ ਸਾਰੇ ਹੀ ਸਮੂਹ ਪਿੰਡ ਵਾਸੀਆਂ ਨੂੰ, NRI ਵੀਰਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਸਾਲਾਨਾ ਉਰਸ ਬਾਬਾ ਜੀ ਦੀ ਹਰ ਸਾਲ ਦੀ ਤਰ੍ਹਾਂ ਮਿਤੀ 10 ਤੇ 11, 12 ਜੂਨ ਨੂੰ ਮਨਾਇਆ ਜਾ ਰਿਹਾ ਹੈ। ਇਹ ਮੇਲਾ ਸਾਡੇ ਦੋਨਾਂ ਪਿੰਡਾਂ ਤੇ NRI ਵੀਰਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਸਾਰੇ ਹੀ ਮੇਰੇ ਵੀਰ ਭੈਣਾਂ ਸ਼ਰਧਾ ਨਾਲ ਸੇਵਾ ਦਿੰਦੇ ਹਨ ਤੇ ਸਾਰਿਆਂ ਦੀ ਸੇਵਾ ਦੇ ਨਾਲ ਇਹ ਮੇਲਾ ਸੰਪੂਰਨ ਹੁੰਦਾ ਹੈ। ਜਿਵੇਂ 10 ਤਰੀਕ ਨੂੰ ਮੇਲੇ ਦੀ ਰਸਮ ਵਿੱਚ ਜਾਗੋ ਦੀ ਹੋਣੀ ਆ, 7 ਵਜੇ ਬਾਬਾ ਜੀ ਦੀ ਜਾਗੋ ਕਰਨੀ ਆ। 11 ਸ਼ਾਮ ਨੂੰ ਮਹਿੰਦੀ ਦੀ ਰਸਮ ਹੋਣੀ ਆ ਤੇ ਚਿਰਾਗੇ ਰੋਸ਼ਨ ਹੋਣੇ ਆ। ਤੇ 12 ਜੂਨ ਨੂੰ ਦਿਨ ਵੀਰਵਾਰ ਨੂੰ ਦਿਨ ਵੇਲੇ 10 ਤੋਂ ਸ਼ਾਮ ਦੇ 4 ਵਜੇ ਤੱਕ ਸੂਫੀਆਨਾ ਮਹਿਫਲ ਹੋਣੀ ਆ, ਜਿਸ ਦੇ ਵਿੱਚ ਇੰਟਰਨੈਸ਼ਨਲ ਗੋਬੀ ਗਾਇਕ ਸਾਡੇ ਕੋਲ ਪਹੁੰਚ ਰਹੇ ਹਨ, ਹੋਰ ਪਾਰਟੀਆਂ ਇੰਟਰਨੈਸ਼ਨਲ ਪਹੁੰਚ ਰਹੀਆਂ ਹਨ, ਜਿਸ ਦੇ ਵਿੱਚ ਸਾਰੀ ਸਾਧ ਸੰਗਤ ਵਾਸਤੇ ਛਬੀਲ ਦੀ ਸੇਵਾ ਦਿੱਤੀ ਜਾਣੀ ਆ। ਇਹ ਸਾਰਾ ਆਸ਼ੀਰਵਾਦ ਬਾਬਾ ਜੀ ਦੇ ਆਸ਼ੀਰਵਾਦ ਨਾਲ ਹੋ ਰਿਹਾ ਹੈ। ਤੇ ਸਮੂਹ ਅਸੀਂ ਸਾਰਿਆਂ ਦਾ, ਸਮੂਹ ਪਿੰਡ ਵਾਸੀਆਂ ਦਾ, NRI ਵੀਰਾਂ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਸਾਨੂੰ ਹਰ ਸਾਲ ਦੀ ਤਰ੍ਹਾਂ ਸਾਥ ਦਿੰਦੇ ਹਨ ਤੇ ਮੇਲੇ ਦੇ ਵਿੱਚ ਵੱਧ ਤੋਂ ਵੱਧ ਸੇਵਾ ਦਿੰਦੇ ਹਨ, ਤਾਂ ਜੋ ਮੇਲਾ ਬਾਬਾ ਜੀ ਦਾ ਸੰਪੂਰਨ ਹੋ ਸਕੇ। ਔਰ ਬਾਬਾ ਜੀ ਦਾ ਇਸ ਦਰਬਾਰ ਨਾਲ, ਇਸ ਦਰਬਾਰ ਤੇ ਬਾਬਾ ਜੀ ਦਾ ਬੜਾ ਆਸ਼ੀਰਵਾਦ ਆ। ਜਿੰਨੀ ਵੀ ਇੱਥੇ ਸਮੂਹ ਦੇਸਾਂ ਪ੍ਰਦੇਸਾਂ ਤੋਂ ਸਾਡੇ ਵੀਰ, ਆਲੇ ਦੁਆਲੇ ਪਿੰਡਾਂ ਤੋਂ ਜਿੰਨੀ ਵੀ ਸੰਗਤ ਆਉਂਦੀ, ਸਭ ਦੀਆਂ ਝੋਲੀਆਂ ਭਰਦੇ ਬਾਬਾ ਅਮਾਮਦੀਨ ਸ਼ਾਹ, ਬਾਬਾ ਫਜ਼ਲ ਸ਼ਾਹ। ਬਹੁਤ ਪੁਰਾਣਾ ਦਰਬਾਰ ਹੈ, ਜਿਸ ਤੋਂ ਅਸੀਂ ਸੇਵਾ ਨਾਲ ਜੁੜੇ ਹੋਏ ਹਾਂ ਇਹਨਾਂ ਦੇ ਆਸ਼ੀਰਵਾਦ ਦੇ ਨਾਲ। ਤੇ ਬੜੀ ਮਾਨਤਾ ਹੁੰਦੀ ਹੈ ਇਸ ਦਰਬਾਰ ਤੇ। ਬਾਬਾ ਜੀ ਦੀ ਬੜੀ ਮਿਹਰ ਆ, ਬੜੀ ਦਇਆ ਦ੍ਰਿਸ਼ਟੀ ਹੈ ਇਹਨਾਂ ਦੇ ਪਿੰਡਾਂ ਤੇ, ਸਾਡਿਆਂ ਤੇ, ਵੀਰਾਂ ਤੇ, ਸਾਰੇ ਦੇਸਾਂ ਪ੍ਰਦੇਸਾਂ ਵਿੱਚ ਵੀਰਾਂ ਤੇ।
ਤੇ ਅਸੀਂ ਸਾਰਿਆਂ ਦਾ ਫਿਰ ਧੰਨਵਾਦੀ ਹਾਂ ਵੀ ਸਾਰੇ ਜਾਣਿਆਂ ਨੂੰ ਬੇਨਤੀ ਕਰਦੇ ਹਾਂ ਚਰਨਾਂ ਦੇ ਵਿੱਚ ਵੀ 10, 11, 12 ਜੂਨ ਨੂੰ ਦਰਬਾਰ ਬਾਬਾ ਅਮਾਮਦੀਨ ਸ਼ਾਹ, ਬਾਬਾ ਫਜਲੇ ਸ਼ਾਹ ਦਰਬਾਰ ਤੇ ਪਹੁੰਚੋ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਪੀਰਾਂ ਦੀ, ਜੈ ਸਾਈਆਂ ਦੀ, ਜੈ ਬਾਬਾ ਅਮਾਮਦੀਨ ਸ਼ਾਹ, ਜੈ ਬਾਬਾ ਫਜਲੇ ਸ਼ਾਹ ਸਰਕਾਰ।